ਨਸ਼ਾ ਤਸਕਰਾਂ ਨੂੰ ਕਾਬੂ ਕਰੋ,
ਕਾਬੂ ਕਰੋ ਜੀ, ਕਾਬੂ ਕਰੋ,
ਕਾਬੂ ਕਰੋ। ਪੰਜਾਬ ਵਿੱਚ ਨਸ਼ਾ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਪੰਜਾਬ ਵਿੱਚ ਨਸ਼ਾ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਕੁੜੀ ਨੂੰ ਅੰਦਰ ਬੰਦ ਕਰੋ ਜੀ, ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਕੁੜੀ ਹੋਈ ਆ ਮੇਨ ਉਹਨਾਂ ਦੀ ਜ਼ਿਆਦਾ, ਕੁੜੀ ਨੂੰ ਬੰਦ ਕਰੋ ਪਹਿਲਾਂ, ਚੱਕੋ।
ਬੱਚਿਆਂ ਦਾ ਉਹ ਹਾਲ ਕੀਤਾ ਹੋਇਆ।
ਆਹ ਦੇਖੋ ਜੀ ਵੀਡੀਓ ਮੜੀ, ਆਹ ਦੇਖੋ ਸ਼ਰੇਆਮ ਦੇਖੋ ਲੈਂਦਾ।
WhatsApp ਕਰ ਦਿਓ ਸਰ, ਚੱਲੀ ਨਹੀਂ WhatsApp ਕਰ
ਬੱਚਿਆਂ
ਹਾਂ, WhatsApp
WhatsApp ਕਰ ਦਿਓ।
ਨਸ਼ਾ ਪਹਿਲੇ ਲੈਂਦੇ ਆ।
ਬਸ ਠੀਕ ਹੈ, ਇਹ ਤਾਂ ਪਹੁੰਚ ਗਈ ਆਪਣੇ।
ਬੱਚਿਆਂ ਦਾ ਉਹ ਹਾਲ ਕੀਤਾ ਹੋਇਆ।
ਆਹ ਦੇਖੋ ਜੀ ਵੀਡੀਓ ਮੜੀ, ਆਹ ਦੇਖੋ ਸ਼ਰੇਆਮ ਦੇਖੋ ਲੈਂਦਾ।
WhatsApp ਕਰ ਦਿਓ ਸਰ, ਚੱਲੀ ਨਹੀਂ WhatsApp ਕਰ
ਬੱਚਿਆਂ ਨਸ਼ਾ ਪਹਿਲੇ ਲੈਂਦੇ ਆ।
ਹਾਂ, WhatsApp WhatsApp ਕਰ ਦਿਓ।
ਬਸ ਠੀਕ ਹੈ, ਇਹ ਤਾਂ ਪਹੁੰਚ ਗਈ ਆਪਣੇ।
ਬੱਚਿਆਂ ਦਾ ਉਹ ਹਾਲ ਕੀਤਾ ਹੋਇਆ।
ਆਹ ਦੇਖੋ ਜੀ ਵੀਡੀਓ ਮੜੀ, ਆਹ ਦੇਖੋ ਸ਼ਰੇਆਮ ਦੇਖੋ ਲੈਂਦਾ।
WhatsApp ਕਰ ਦਿਓ ਸਰ, ਚੱਲੀ ਨਹੀਂ WhatsApp ਕਰ
ਬੱਚਿਆਂ
ਹਾਂ, WhatsApp
WhatsApp ਕਰ ਦਿਓ।
ਨਸ਼ਾ ਪਹਿਲੇ ਲੈਂਦੇ ਆ।
ਬਸ ਠੀਕ ਹੈ, ਇਹ ਤਾਂ ਪਹੁੰਚ ਗਈ ਆਪਣੇ।
ਬੱਚਿਆਂ ਦਾ ਉਹ ਹਾਲ ਕੀਤਾ ਹੋਇਆ।
ਆਹ ਦੇਖੋ ਜੀ ਵੀਡੀਓ ਮੜੀ, ਆਹ ਦੇਖੋ ਸ਼ਰੇਆਮ ਦੇਖੋ ਲੈਂਦਾ।
WhatsApp ਕਰ ਦਿਓ ਸਰ, ਚੱਲੀ ਨਹੀਂ WhatsApp ਕਰ
ਬੱਚਿਆਂ ਨਸ਼ਾ ਪਹਿਲੇ ਲੈਂਦੇ ਆ।
ਹਾਂ, WhatsApp WhatsApp ਕਰ ਦਿਓ।
ਬਸ ਠੀਕ ਹੈ, ਇਹ ਤਾਂ ਪਹੁੰਚ ਗਈ ਆਪਣੇ।
ਬੱਚਿਆਂ ਦਾ ਉਹ ਹਾਲ ਕੀਤਾ ਹੋਇਆ।
ਆਹ ਦੇਖੋ ਜੀ ਵੀਡੀਓ ਮੜੀ, ਆਹ ਦੇਖੋ ਸ਼ਰੇਆਮ ਦੇਖੋ ਲੈਂਦਾ।
WhatsApp ਕਰ ਦਿਓ ਸਰ, ਚੱਲੀ ਨਹੀਂ WhatsApp ਕਰ
ਬੱਚਿਆਂ ਨਸ਼ਾ ਪਹਿਲੇ ਲੈਂਦੇ ਆ।
ਹਾਂ, WhatsApp WhatsApp ਕਰ ਦਿਓ।
ਬਸ ਠੀਕ ਹੈ, ਇਹ ਤਾਂ ਪਹੁੰਚ ਗਈ ਆਪਣੇ।
ਹਾਂਜੀ, ਦੱਸ ਦਿਓ ਮਾੜਾ
ਨਸ਼ੇ ਬੰਦ ਕਰਾਉਣ ਵਾਸਤੇ ਇਕੱਠੇ ਹੋਏ ਸਾਰੇ ਜੀ।
ਕੀ ਹੋਇਆ ਕੀ ਭਾਜੀ ਇੰਨੀ
ਇਕੱਠ ਕੀਤਾ ਜੀ ਅਸੀਂ ਨਸ਼ੇ ਬੰਦ ਕਰਾਉਣ ਬਾਰੇ ਇਕੱਠ ਕੀਤਾ।
ਇੱਕ ਘਰ ਇੱਕ ਪਾਸੇ, ਸਾਰਾ ਮਹੱਲਾ ਇੱਕ ਪਾਸੇ, ਹੋਇਆ ਕੀ ਸਾਰੇ ਸ਼ਰੇਆਮ ਚਿੱਟਾ ਵਿਕਦਾ ਜੀ,
ਇੱਕ ਘਰ ਇੱਕ ਪਾਸੇ ਆ, ਸਾਰਾ ਮਹੱਲਾ ਇੱਕ ਪਾਸੇ ਆ ਜੀ। ਚਿੱਟਾ ਵਿਕ ਰਿਹਾ ਜੀ, ਬੰਦ ਕੀਤਾ ਜਾਵੇ।
ਕੋਈ ਪ੍ਰਸ਼ਾਸਨ ਨਹੀਂ ਸੁਣਵਾਈ ਕਰ ਰਿਹਾ ਸਾਡੀ, ਛੇ ਮਹੀਨੇ ਹੋ ਗਏ ਧੱਕੇ।
ਸਾਨੂੰ ਉਲਟ ਧਮਕੀਆਂ ਦੇ ਰਹੇ ਆ ਵੀ ਤੁਹਾਡੀ ਲੱਤਾਂ ਵੱਢ ਦਾਂਗੇ, ਤੁਹਾਨੂੰ ਅਸੀਂ ਜਾਨੋਂ ਮਾਰ ਦਾਂਗੇ।
ਵੀਡੀਓ ਬੰਦਾ ਫੜਿਆ ਤਾਂ ਨਹੀਂ ਕੋਈ ਕਾਰਵਾਈ।
ਇਹ ਅਸੀਂ ਅੰਦਰ- ਉਹਨੂੰ ਫੜਾਇਆ, ਗੱਡੀ ਆਈ ਉਹਨਾਂ ਦੀ, ਇੱਕ ਸੌ ਬਾਰਾਂ ਨੰਬਰ ਤੇ ਫੋਨ ਕੀਤਾ ਤਾਂ ਵੀ ਕੋਈ ਕਾਰਵਾਈ ਨਹੀਂ ਹੋਈ, ਤਾਂ ਵੀ ਕੋਈ ਕਾਰਵਾਈ।
ਪੂਰੀ ਪੁਲਿਸ ਦੀ
ਇਹ ਇਹਨੇ ਦੱਸਿਆ ਵੀ ਆ ਵੀ ਮੈਂ ਇਹਨਾਂ ਦੇ ਘਰੋਂ ਲੈਣਾ, ਨਾਂ ਵੀ ਦੱਸਿਆ ਹੈ, ਤਾਂ ਵੀ ਕੋਈ ਕਾਰਵਾਈ ਨਹੀਂ ਹੋ ਰਹੀ।
ਕਾਰਵਾਈ ਨਹੀਂ,
ਸਾਡੇ ਕੋਲ ਤਾਂ ਬਹੁਤ ਵੀਡੀਓ ਨੂੰ ਪ੍ਰੋਵਾਈਡ ਕਰਾ ਦਾਂਗੇ, ਜਿੰਨੀਆਂ ਵੀਡੀਓ ਨੇ ਸਾਡੇ ਕੋਲ।
ਇਹ ਬੰਦਾ ਮੰਨਿਆ ਜੀ ਇੱਥੇ ਕਿ ਮੈਂ ਚਿੱਟਾ ਲੈਣਾ?
ਮੰਨਿਆ, ਪੈਸੇ ਵੀ ਫੜੇ ਗਏ ਇਹਦੇ ਕੋਲੋਂ, ਪੈਸੇ ਹੀ ਪੁਲਿਸ ਨੂੰ ਦਿੱਤੇ ਅਸੀਂ, ਸਾਢੇ ਤਿੰਨ ਸੌ ਰੁਪਈਆ ਸੀ ਇਹਦੇ ਕੋਲ।
ਤਾਂ ਦੇਖੋ, ਇੱਥੇ ਵੱਡੀ ਉਂਗਲੀ ਵੱਢਤੀ ਸੀ ਇਹਦੀ। ਆਹ ਮੰਮੀ ਦਾ ਲਿਪਸ, ਮੰਮੀ ਦਾ ਲਿਪਸ ਵੱਢਤਾ ਸੀ।
ਚਿੱਟਾ ਬੰਦ ਕਰੋ, ਬੰਦ ਕਰੋ ਜੀ, ਬੰਦ ਕਰੋ, ਬੰਦ ਕਰੋ, ਚਿੱਟਾ ਬੰਦ ਕਰੋ।
ਨਸ਼ੇ ਤਸਕਰਾਂ ਨੂੰ ਕਾਬੂ ਕਰੋ, ਕਾਬੂ ਕਰੋ, ਕਾਬੂ ਕਰੋ।
ਹਾਂਜੀ, ਇੱਧਰ ਮੈਡਮ, ਇੱਕ ਮਿੰਟ ਇੱਧਰ ਦੇਖੋ। ਹਾਂਜੀ, ਹੱਸੋ ਨਾ ਜੀ।
ਨਸ਼ੇ ਵਾਲਿਆਂ ਨੂੰ ਬੰਦ ਕਰੋ, ਬੰਦ ਕਰੋ ਜੀ, ਬੰਦ ਕਰੋ,
ਬੰਦ ਕਰੋ, ਬੰਦ ਕਰੋ।